ਪੰਜਾਬ ਅਤੇ ਪੂਰੇ ਦੇਸ਼ ਵਿਦੇਸ਼ਾਂ ਵਿੱਚ ਵਸਦੇ ਪੰਜਾਬੀਓ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਪੂਰੀ ਤਰ੍ਹਾਂ ਜਿਨ੍ਹਾਂ ਨੂੰ ਨਹੀਂ ਸੀ ਪਤਾ, ਅੰਧ ਭਗਤਾਂ ਨੂੰ ਉਹ ਵੀ ਪਤਾ ਲੱਗ ਚੁੱਕਿਆ ਹੈ ਵੀ ਜਿਹੜੀ ਬੀਜੇਪੀ ਆ ਤੇ ਬੀਜੇਪੀ ਦੀ ਬੀ ਟੀਮ ਆ, ਉਹ ਕੇਜਰੀਵਾਲ ਜਿਹੜਾ ਤੇ ਆਦ ਜਿਹੜਾ ਲਾਣਾ ਹੈ। ਸਾਫ਼ ਹੋ ਚੁੱਕਿਆ ਵੀ ਜਦੋਂ ਸੜਕਾਂ ਲਈ ਜ਼ਮੀਨ ਨਹੀਂ ਦਿੱਤੀ, ਪੂਲਿੰਗ ਦਾ ਵਿਰੋਧ ਕੀਤਾ, ਉਸ ਤੋਂ ਬਾਅਦ 'ਚ ਜਿਹੜੇ ਹੜ੍ਹ ਇੱਥੇ ਆਏ ਆ, ਜਿਸ ਦੀ ਪੁਸ਼ਟੀ ਉੱਥੋਂ ਆਪਣਾ ਜੀ ਉਹਨਾਂ ਨੇ ਕਰ ਦਿੱਤੀ ਅਮਰੀਕਾ ਵਾਲਿਆਂ ਨੇ ਵੀ ਵੀ ਇਹ ਹੜ੍ਹ ਆਏ ਨਹੀਂ, ਲਿਆਂਦੇ ਗਏ ਆ, ਜਿਹੜੀ ਮੈਂ ਬਕਾਇਦਾ ਵੀਡੀਓ ਚਲਾਉਂਗਾ ਇਸ ਦੇ ਵਿੱਚ ਇਸ ਤੋਂ ਬਾਅਦ 'ਚ ਜਿਹੜੀ ਹੈਗੀ ਆ।
ਅੰਮ੍ਰਿਤਪਾਲ ਨੂੰ ਮੈਂ ਨਫ਼ਰਤ ਕਰਦਾ। ਕੌਣ ਕਹਿੰਦਾ? ਸੁਨੀਲ ਜਾਖੜ, ਬੀਜੇਪੀ ਦਾ ਪ੍ਰਧਾਨ, ਕਹਿੰਦਾ ਅੰਮ੍ਰਿਤਪਾਲ ਨੂੰ ਤਾਂ ਮੈਂ ਨਫ਼ਰਤ ਕਰਦਾ। ਤੁਹਾਡੇ ਕੱਲਿਆਂ ਦੇ ਨਫ਼ਰਤ ਕਰਨ ਨਾਲ ਥੋੜਾ ਉਹਦੀ ਕਿਸਮਤ ਬਦਲ ਜੂਗੀ ਜਾਖੜ ਸਾਹਿਬ। ਉਹਨੂੰ ਲੋਕ ਪੰਜਾਬੀ ਪਿਆਰ ਕਰਦੇ ਆ, ਉਹਨੂੰ ਲੋਕ ਪਿਆਰ ਕਰਦੇ ਆ। ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਲੈ ਕੇ ਮੈਂਬਰ ਪਾਰਲੀਮੈਂਟ ਬਣਨ ਵਾਲਾ ਮੈਂਬਰ ਬੰਦਾ ਉਹ ਅੰਮ੍ਰਿਤਪਾਲ। ਉਹਦੇ ਚੰਗੇ ਮਾੜੇ ਬਾਰੇ ਲੋਕ ਜਾਣਦੇ ਆ। ਮੈਂ ਤਾਂ ਸਿਰਫ ਉਹਨਾਂ ਲੋਕਾਂ ਵੱਲੋਂ ਪਾਈਆਂ ਗਈਆਂ ਵੋਟਾਂ ਦੇ ਆਧਾਰ ਤੇ ਗੱਲ ਕਰ ਰਿਹਾ। ਤੁਹਾਡੀ ਕਿੰਨੀ ਕੁ ਉਰੇ ਪੰਜਾਬ ਦੇ ਵਿੱਚ ਤੁਹਾਡੀ ਬੀਜੇਪੀ ਦੀ ਕਿੰਨੀ ਕੁ ਔਕਾਤ ਆ, ਕਿੰਨੀਆਂ ਕੁ ਵੋਟਾਂ ਪੈਂਦੀਆਂ ਨੇ? ਮੇਰੇ ਖਿਆਲ ਜਿੰਨੀਆਂ ਸਾਰੇ ਪੰਜਾਬ ਤੁਹਾਨੂੰ ਵੋਟਾਂ ਪਈਆਂ ਹੋਣਗੀਆਂ, ਉਨੀਆਂ ਵੋਟਾਂ ਉਹਨੂੰ ਇਕੱਲੇ ਨੂੰ ਪੈ ਗਈਆਂ।
ਪੰਜਾਬ ਦੇ ਵਿੱਚ ਉਹੀ ਦਰਸ਼ਨੇ ਕਰਵਾ ਦਿਓ ਉਹਦੇ ਇੱਕ ਦਿਨ ਦੇ ਲਈ ਪਰੋਲ ਤੇ ਲਿਆ ਕੇ। ਅਮਨ ਅਰੋੜਾ ਸਾਹਿਬ, ਜੇ ਇੱਕ ਐਮਸੀ ਵੀ ਜਿੱਤ ਗਿਆ ਨਾ, ਤਾਂ ਜੋ ਮਰਜ਼ੀ ਕਹਿ ਦਿਓ, ਇਹ ਸ਼ੀਸ਼ੇ ਵਾਂਗ ਸਾਫ਼ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਰਸਤਾ ਰੋਕਿਆ ਜਾ ਰਿਹਾ। ਪਰ ਮੈਂ ਤੁਹਾਡੇ ਚੈਨਲ ਨਾਲ ਹੀ ਦੱਸਣਾ ਚਾਹੁੰਦਾ, ਨਾ ਰਸਤਾ ਰੁਕਣਾ, ਨਾ ਕਾਮਯਾਬੀ ਰੁਕਣੀ ਆ। ਦੋ ਹਜ਼ਾਰ ਸਤਾਈ ਦੇ ਜਿਹੜੇ ਮੁੱਖ ਮੰਤਰੀ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ।
ਕਿਹੜਾ ਮੰਤਰੀ ਬਣਾਓਗੇ ਆ ਕੇ?
ਜੁੱਤੀ ਫੇਰਾਂਗੇ, ਕਿਸੇ ਮੰਤਰੀ ਨੂੰ ਨਹੀਂ ਬਣਾਉਣਾ ਯਾਰ, ਕੀ ਯਾਰ ਕੀ ਬਣੇਗਾ ਅੰਮ੍ਰਿਤਪਾਲ ਹੀ।
ਸਾਰਿਆਂ ਨੂੰ ਕੀ ਹਾਲ ਚਾਲ ਆ ਬਾਈ? ਅੱਜ ਨਾ ਇੱਕ ਕੁਦਰਤੀ ਦਿਮਾਗ 'ਚ ਗੱਲ ਆਈ ਕਿ ਪੰਜਾਬ ਦੇ ਵਿੱਚ ਦੋ ਅੰਮ੍ਰਿਤਪਾਲ, ਦੋਨੇ ਤੁਹਾਨੂੰ ਪਤਾ ਸਿਰਾ। ਜੇ ਕਿਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਪੰਜਾਬ ਦੇ ਮੁੱਖ ਮੰਤਰੀ ਹੋਣ ਤੇ ਭਾਈ ਅੰਮ੍ਰਿਤਪਾਲ ਮਹਿਰੋਂ ਉਪ ਮੁੱਖ ਮੰਤਰੀ ਹੋਣ, ਹਾਏ ਓਏ ਰੱਬਾ, ਸੋਚ ਕੇ ਦੇਖੋ ਕੀ ਬਣੂਗਾ। ਕਰਪਸ਼ਨ ਵਰਕਾ ਪਾੜ ਦੋ, ਨਸ਼ੇ ਵਾਲਾ ਵਰਕਾ ਪਾੜ ਦੋ, ਆ ਜਿਹੜੀਆਂ ਫਰੋਤੀਆਂ ਮੰਗਦੇ ਆ ਵਰਕਾ ਪਾੜ ਦੋ, ਧੀਆਂ ਭੈਣਾਂ ਨਾਲ ਧੱਕਾ ਹੁੰਦਾ ਵਰਕਾ ਪਾੜ ਦੋ। ਇੱਥੋਂ ਤੱਕ ਕਿ ਇੰਨੀ ਕੁ ਜ਼ਿਆਦਾ ਸਟੇਟ ਤਕੜੀ ਹੋ ਜਾਊਗੀ ਕਿ ਇੱਥੇ ਫੈਕਟਰੀਆਂ ਵੀ ਮਤਲਬ ਬਾਹਰੋਂ ਆ ਕੇ ਲਾਉਣਗੇ। ਉਹਦਾ ਕੋਈ ਤਰੀਕਾ ਹੋਊਗਾ, ਇਹ ਨਹੀਂ ਕਿ ਜ਼ਮੀਨਾਂ ਹੜੱਪਣ ਵਾਲਾ ਕੰਮ ਆ ਨਾ। ਵੀ ਮੈਂ ਇਹ ਚੀਜ਼ ਮੇਰੇ ਦਿਮਾਗ 'ਚ ਆਈ ਤੇ ਤੁਸੀਂ ਇਹ ਵੀਡੀਓ ਜੇ ਮੇਰੀ ਚੰਗੀ ਲੱਗੀ ਸ਼ੇਅਰ ਵੀ ਕਰਿਓ ਤੇ ਮੈਨੂੰ ਇਹ ਗੱਲ ਜ਼ਰੂਰ ਦੱਸਿਓ ਕਿ ਜੇ ਇਹ ਚੀਜ਼ ਹੋਵੇ ਤਾਂ ਕੀ ਪੰਜਾਬ ਆਊਗਾ ਨਾ ਰਾਹ ਤੇ?
ਯਾਰ ਉਹ ਬੰਦੇ ਨੇ ਕੋਈ ਗਲਤ ਕੰਮ ਕਰਿਆ? ਕੋਈ ਗਲਤ ਕੰਮ ਕਰਿਆ? ਉਹਨੇ ਅੰਮ੍ਰਿਤ ਹੀ ਛਕਾਏ ਨੇ ਲੋਕਾਂ ਦੇ, ਦਾੜੀਆਂ ਰਖਾਈਆਂ, ਉਹਦੇ ਉੱਪਰ ਕੋਈ ਕ੍ਰਿਮੀਨਲ ਕੇਸ ਹੈਗਾ ਬੰਦੇ ਉੱਪਰ? ਹੈਗਾ ਕੋਈ? ਇਹਨਾਂ ਦਾ ਇੱਕ ਉਹਨੂੰ ਜਰਵਾ ਜੋ ਵੀ ਥੋਪੇ ਆ, ਸਮਝਿਆ? ਜਦ ਕੋਈ ਧਰਮ ਦੀ ਕੋਈ ਗੱਲ ਕਰਦਾ ਬਾਈ, ਉਹਨੂੰ ਪੰਜਾਹ ਉਹਦੇ ਮਗਰ ਹੋ ਜਾਂਦੇ ਆ।
ਅੰਮ੍ਰਿਤਪਾਲ ਤੋਂ ਕੋਈ ਪ੍ਰੋਬਲਮ ਨਹੀਂ, ਇਹਨਾਂ ਨੂੰ ਇੱਕੋ ਹੀ ਪ੍ਰੋਬਲਮ ਹੈ ਕਿ ਅਗਰ ਇਹ ਪੰਜਾਬ 'ਚ ਰਾਜ ਕਰ ਗਿਆ ਤੇ ਜਿਵੇਂ ਪੰਜਾਬ ਦੀ ਉਹ ਜ਼ਮੀਨਾਂ ਦੀ ਤਹਿਸ ਨਹਿਸ ਹੋਈ ਹੈ, ਇਹ ਪੰਜਾਬ ਦੇ ਲੋਕ, ਇਹ ਪੰਜਾਬ ਦਾ ਹਿਸਾਬ ਮੰਗੇਗਾ ਦਿੱਲੀ ਤੋਂ। ਇਹ ਹਿਸਾਬ ਇਹ ਦੇ ਨਹੀਂ ਸਕਦੇ। ਉਹ ਸਵਾਲ ਪੁੱਛੇਗਾ, ਉਹ ਢਾਈ ਲੱਖ ਅੱਤਵਾਦੀ ਕਿੱਥੇ ਹੈ ਜਿਨ੍ਹਾਂ ਨੇ ਹਜ਼ਾਰਾਂ ਦੀ ਗਿਣਤੀ ਸਿੱਖ ਮਾਰੇ? ਉਹਨਾਂ ਦੇ ਇਨਕਾਊਂਟਰ ਕਿਉਂ ਨਹੀਂ ਹੋਏ ਪੰਜਾਬ 'ਚ? ਬਾਹਰ, ਪੰਜਾਬ ਤੋਂ ਬਾਹਰ ਕਿਉਂ ਨਹੀਂ ਹੋਏ? ਉਹ ਕੋਈ ਬੰਦਾ ਫਾਂਸੀ ਨਹੀਂ ਚੜਿਆ ਅੱਜ ਤੱਕ। ਹਿੰਦੁਸਤਾਨ ਦੇ ਕਾਨੂੰਨ ਨੇ ਸਾਡਾ ਮਜ਼ਾਕ ਉਡਾਇਆ, ਉਸ ਦੇ ਬਾਰੇ ਦੱਸੋ। ਉਹ ਮਜ਼ਾਕ ਉਡਾਉਣ ਵਾਲੇ ਬੰਦੇ ਤੁਸੀਂ ਰਾਜ ਸਭਾ 'ਚ ਲੈ ਕੇ ਗਏ, ਹਿੰਦੁਸਤਾਨ ਦੀ ਜਸਟਿਸ ਮਿਸ਼ਰਾ ਨੂੰ ਤੁਸੀਂ ਕਿੱਥੋਂ ਦੀ ਕਿੱਥੇ ਲੈ ਕੇ ਗਏ। ਉਹ ਕਿਉਂ ਕੀਤਾ ਤੁਸੀਂ ਅਜਿਹਾ? ਤੁਸੀਂ ਸਾਡੀਆਂ ਕੁਰਬਾਨੀਆਂ ਗਿਣਾਉਣੇ ਹੋ ਹਮੇਸ਼ਾ। ਇਹਨਾਂ ਦਾ ਵੱਡੇ ਤੋਂ ਵੱਡਾ ਲੀਡਰ ਕਹਿੰਦਾ ਕਿ ਸਿੱਖਾਂ ਨੇ ਸਾਡੇ ਲਈ ਬਹੁਤ ਕੁਰਬਾਨੀਆਂ ਕੀਤੀਆਂ, ਪਰ ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ ਕਿਹਨੇ? ਸਿੱਖਾਂ ਦੇ ਬੱਚਿਆਂ ਨੂੰ ਜਿਵੇਂ ਇੱਕ ਸਮੋਸਾ ਤਲੀ ਦਾ, ਤੁਸੀਂ ਕੜਾਹੀਆਂ 'ਚ ਰੱਖ ਕੇ, ਸਿਲੰਡਰਾਂ ਤੇ ਰੱਖ ਕੇ ਤੁਸੀਂ ਉਹ ਉਹ ਤਲੇ।
ਇਹ ਸ਼ੀਸ਼ੇ ਵਾਂਗ ਸਾਫ਼ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਰਸਤਾ ਰੋਕਿਆ ਜਾ ਰਿਹਾ, ਪਰ ਮੈਂ ਤੁਹਾਡੇ ਚੈਨਲ ਨਾਲ ਹੀ ਦੱਸਣਾ ਚਾਹੁੰਦਾ, ਨਾ ਰਸਤਾ ਰੁਕਣਾ, ਨਾ ਕਾਮਯਾਬੀ ਰੁਕਣੀ ਆ। ਦੋ ਹਜ਼ਾਰ ਸਤਾਈ ਦੇ ਜਿਹੜੇ ਮੁੱਖ ਮੰਤਰੀ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ।